ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਫੌਜਾਂ ਵਿੱਚ ਡਿਊਟੀ ਕਰਦੇ ਸਮੇਂ 28 ਸਾਲ ਦੇ ਨੌਜਵਾਨ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਦੀ ਪਹਿਚਾਣ ਗਗਨਦੀਪ ਸਿੰਘ, ਪਿੰਡ ਵਾਸੀ ਜਵੰਦਾ ਕਲਾਂ ਵਜੋਂ ਹੋਈ। ਪ੍ਰਾਪਤ ਜਾਣਕਾਰੀ ਅਨੁਸਾਰ ਕੁਝ ਸਮੇਂ ਪਹਿਲਾਂ ਹੀ ਆਰਮੀ ਵਿੱਚ ਭਰਤੀ ਹੋਏ ਗਗਨਦੀਪ ਸਿੰਘ ਵੱਲੋਂ ਅੰਬਾਲਾ ਕੈਂਟ ਵਿੱਚ ਡਿਊਟੀ ਦਿੱਤੀ ਜਾ ਰਹੀ ਸੀ, ਜਿਸ ਦੌਰਾਨ ਅਚਾਨਕ ਹਾਰਟ ਅਟੈਕ ਆ ਗਿਆ, ਜਿਸ ਤੋਂ ਬਾਅਦ ਉਸ ਦੀ ਆਰਮੀ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਉਸ ਤੋਂ ਬਾਅਦ ਉਸ ਨੂੰ ਪਿੰਡ ਵਿੱਚ ਲਿਆਂਦਾ ਗਿਆ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਪਿੰਡ ਦੇ ਵਿੱਚ ਇਕੱਠ। ਤਸਵੀਰਾਂ ਆਪਣੇ ਆਪ ਦੇ ਵਿੱਚ ਇੱਕ ਗਮਗੀਨ ਮਾਹੌਲ ਬਣਿਆ ਹੋਇਆ ਹੈ, ਜਿੱਥੇ ਕਿ ਉਹਨਾਂ ਨੂੰ ਆਰਮੀ ਜਵਾਨਾਂ ਵੱਲੋਂ, ਫੌਜੀ ਟੁਕੜੀ ਵੱਲੋਂ ਸਲਾਮੀ ਦਿੱਤੀ ਜਾ ਰਹੀ ਹੈ ਅਤੇ ਪੂਰੇ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਹੋਏ ਹਨ ਅਤੇ ਇਸ ਮੌਕੇ ਤੇ ਪੂਰੇ ਸਰਕਾਰੀ ਸਨਮਾਨ ਨਾਲ ਜਿੱਥੇ ਸੰਸਕਾਰ ਕੀਤਾ ਗਿਆ, ਉੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਨੇ ਕਿਹਾ ਕਿ ਅਟੈਕ ਆਉਣ ਵਿੱਚ ਉਹਨਾਂ ਨੇ ਆਰਮੀ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ, ਜਿੱਥੇ ਕਿ ਪਿੱਛੇ ਮ੍ਰਿਤਕ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਨੌਜਵਾਨ ਪਹਿਲਾਂ ਹੀ ਦਾਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਮ੍ਰਿਤਕ ਨੌਜਵਾਨ ਆਪਣੇ ਪਿੱਛੇ ਛੋਟੇ ਛੋਟੇ ਦੋ ਬੱਚੇ, ਬਜ਼ੁਰਗ ਮਾਤਾ ਤੇ ਆਪਣੀ ਪਤਨੀ ਨੂੰ ਛੱਡ ਗਿਆ ਹੈ। ਉੱਥੇ ਇਸ ਮ੍ਰਿਤਕ ਜਵਾਨ ਦੇ ਸੰਸਕਾਰ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਕੈਬਨਿਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਦੇ ਪੀਏ ਦਿਲਬਾਗ ਸਿੰਘ ਨੇ ਕਿਹਾ ਕਿ ਪਰਿਵਾਰ ਨੂੰ ਗਗਨਦੀਪ ਸਿੰਘ ਦੀ ਕਾਫੀ ਆਸ ਉਮੀਦਾਂ ਸਨ, ਪਰ ਗਗਨਦੀਪ ਦੇ ਇਸ ਤਰ੍ਹਾਂ ਉੱਪਰ ਸਾਰਾ ਦਾ ਪਰਿਵਾਰ ਤੋਂ ਸਾਇਆ ਉੱਠ ਜਾਣਾ ਇੱਕ ਆਪਦੇ ਆਪ ਵਿੱਚ ਬਹੁਤ ਮੰਦਭਾਗੀ ਖਬਰ ਹੈ। ਉਹਨਾਂ ਨੇ ਰੁਖਸਤ ਹੋਣ ਦੇ ਪਰਿਵਾਰ ਨੇ ਬਹੁਤ ਵੱਡਾ ਘਾਟਾ ਆਖਿਆ ਤੇ ਉੱਥੇ ਹੀ ਗਗਨਦੀਪ ਦੇ ਮੌਤ ਦੇ ਪਰਿਵਾਰ ਨਾਲ ਪ੍ਰਗਟਾਵਾ ਕੀਤਾ। ਉਹਨਾਂ ਨੇ ਦੂਜੇ ਪਾਸੇ ਸਰਕਾਰ ਤੋਂ ਹਰ ਤਰ੍ਹਾਂ ਦੀ ਸੰਭਵ ਮਦਦ ਦੀ ਭਰੋਸਾ ਵੀ ਦਿਵਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੁਲਿਸ ਵੱਲੋਂ ਸਲਾਮੀ ਦਿੱਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਣੇ ਆ ਕੀ ਕਹਿੰਦੇ ਨਜ਼ਰ ਆਏ ਪਰਿਵਾਰਕ ਮੈਂਬਰ ਅਤੇ
एक सलामी साथ। साथ।
ਕਿਹੜੀਆਂ ਸਲਾਮੀਆਂ ਲੈਂਦਾ ਸੀ, ਕਿਹੜੀਆਂ ਸਲਾਮੀਆਂ ਲੈਂਦਾ ਸਾਡੇ ਹੱਥਾਂ 'ਚ ਹੀ ਪਲਿਆ ਸੀ। ਕਿਹੜੀਆਂ ਸਲਾਮੀਆਂ ਲੈਂਦਾ ਗਗਨ, ਮੰਗਾ ਕਿੱਥੋਂ ਲੱਭਣਾ ਤੁਸੀਂ? ਲੈਂਦੇ ਪਿਆ ਸਲਾਮੀਆਂ।
ਵੇ ਤੂੰ ਵੀ ਉੱਠ ਕੇ ਦੇ ਦੇ। ਵੇ ਜੇ ਤੈਨੂੰ ਉਹ ਸਲਾਮੀ ਦੇਣ ਦੇ ਤੇ ਤੂੰ ਵੀ ਉੱਠ ਕੇ ਦੇ ਨਾ ਉਹਨਾਂ ਨੂੰ। ਦੇ ਸਲਾਮੀ ਦੇ ਵੀਰਿਆ ਉੱਠ ਕੇ। ਮੰਗੇ, ਵੇ ਮੰਗਿਆ ਉੱਠ। ਮੰਗੇ ਉੱਠ, ਦੇ ਸਲਾਮੀ।
ਤੂੰ ਵੀ ਸਲੂਟ ਮਾਰ ਲਾ। ਮਾਰ ਆਪਣੇ। ਮਾਰ ਤੂੰ ਵੀ ਸ਼ੇਰਾ ਸਲੂਟ। ਸ਼ੇਰਾ, ਤੂੰ ਵੀ ਸਲੂਟ ਮਾਰ ਲਾ।
सरपंच साहब कहाँ?
ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਇਸ ਲਿਆ ਕ੍ਰਿਸ਼ਨ ਜੀ ਧਿਆਈ ਆ ਜਿਨ ਸਭ ਵਜਾਏ। ਤੇਗ ਬਹਾਦਰ ਸਿਮਰੈ ਕਰਨਉ ਨ ਦਿਆ ਬਤਾਏ, ਸਭ ਥਾਈ ਹੋਏ ਜੀ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਜੀ ਸਹਾਇ। ਦਸਮ ਪਾਤਸ਼ਾਹ ਜੋ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਪਿਆਰੇ ਚਾਰ ਸਾਹਿਬਜ਼ਾਦੇ 40 ਮੁਕਤੇ ਖੱਟੀਆਂ ਜਪੀਆਂ ਤਪੀਆਂ, ਜਿਹਨਾਂ ਗੁਰੂ ਪਿਆਰਿਆਂ ਨੇ ਆਪ ਜੀ ਦਾ ਪਵਿੱਤਰ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਬਾਜ ਦੇਖ ਕੇ ਕੀਤਾ ਦੋਨਾਂ ਪਿਆਰਾਂ ਪਿਆਰੇ ਮਹਾਂਪੁਰਸ਼ਾਂ ਸਿਰ ਕੁਰਬਾਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਜਨਾਬ ਸਿੰਘ।
ਧੋਖਾ ਦੇ ਕੇ ਗਿਆ। ਮੇਰਾ ਨਾਂ ਗੁਰਦੀਪ।
ਕਿਹੜਾ ਪਿੰਡ ਹੈ ਜੀ?
ਜਵੰਦੇ ਕਲਾਂ ਪਿੰਡ।
ਜਿਹੜੇ ਨੌਜਵਾਨ ਦੀ ਡੈਥ ਹੋਈ ਹੈ,
ਮੇਰਾ ਹਸਬੈਂਡ ਸੀ।
ਕੀ ਗੱਲਬਾਤ ਹੋਈ?
ਔਨ ਡਿਊਟੀ ਪਰ ਅਟੈਕ ਹੋ ਗਿਆ ਉਨਕੋ।
ਕਿੱਥੇ ਡਿਊਟੀ ਸੀ ਇਹਨਾਂ ਦੀ?
ਉਹਨਾਂ ਦੀ ਅੰਬਾਲੇ ਸੀ ਡਿਊਟੀ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਭਰਤੀ ਹੋਏ ਨੂੰ?
11 ਸਾਲ।
ਕਿੰਨੇ ਬੱਚੇ ਨੇ?
ਦੋ ਬੱਚੇ ਸਾਰ ਮੇਰੇ।
ਕੀ ਮੰਗ
ਛੋਟੇ ਬੱਚੇ।
ਕੀ ਮੰਗ ਕਰਦੇ ਸੀ?
ਹਾਏ, ਸਰਕਾਰ ਕੋਲੋਂ ਮੰਗ ਕਰਦੀ, ਮੇਰਾ ਸਰਦਾਰ ਗਗਨਦੀਪ ਸਿੰਘ ਔਨ ਡਿਊਟੀ ਸੀ ਸਰ, ਮੈਨੂੰ ਉਹ ਹੀ ਦੇ ਦਿੰਦੇ ਬਚਾ ਕੇ ਸਰ, ਮੈਂ ਉਹ ਹੀ ਕਰਦੀ ਸੀ।
ਪਰਿਵਾਰ ਚ ਕੌਣ ਕੌਣ?
ਹਾਏ, ਬਾਅਦ ਚ ਮੰਮੀ ਆ, ਬੱਚੇ ਆ, ਸਿਸਟਰਾਂ ਚਾਰ। ਹਾਏ, ਇਹ ਇਕੱਲੇ ਸੀ, ਚੌਂ ਭੈਣਾਂ ਦਾ ਇਕੱਲਾ ਭਾਈ ਸੀ ਇੱਕ, ਹਾਏ।
ਹਾਂਜੀ, ਕੀ ਨਾਮ ਹੈ ਜੀ?
ਦਲਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਜਵੰਦਾ ਕਲਾਂ ਜੀ।
ਜਿਹੜਾ ਫੌਜ ਦੇ ਨੌਜਵਾਨ ਦੀ ਜਿਹੜੀ ਮੌਤ ਹੋਈ ਹੈ ਜੀ, ਕੀ ਗੱਲਬਾਤ ਹੋਈ ਹੈ ਸਾਰੀ?
ਇਹ ਜੀ ਡਿਊਟੀ ਤੇ ਹੀ ਤੇ ਇਹਨਾਂ ਨੂੰ ਹਾਰਟ ਅਟੈਕ ਆ ਗਿਆ, ਜਿਹਦੇ ਨਾਲ ਪਰਿਵਾਰ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਕਿਉਂਕਿ ਚਾਰ ਭੈਣਾਂ ਦਾ ਇਕੱਲਾ ਇਕੱਲਾ ਭਰਾ, ਜਿਹਦੇ ਬੱਚੇ ਵਿਚਾਰੇ ਇੱਕ 7 ਮਹੀਨੇ ਦਾ ਬੇਟਾ ਤੇ ਇੱਕ 2 ਸਾਲ ਦਾ ਬੇਟਾ, ਤੇ ਇਹਨਾਂ ਦੇ ਫਾਦਰ ਸਾਹਿਬ ਉਹ ਪਹਿਲਾਂ ਹੀ ਐਕਸਪਾਇਰ ਹੋ ਚੁੱਕੇ।
ਇਸ ਪਰਿਵਾਰ 'ਤੇ ਐਡਾ ਦੁੱਖਾਂ ਦਾ ਪਹਾੜ ਟੁੱਟਿਆ ਵੀ ਆਹ 6-7 ਮਹੀਨੇ ਦੇ ਵਿੱਚ ਵਿੱਚ ਪਰਿਵਾਰ ਦੇ ਤਿੰਨ ਜੀਆਂ ਦੀ ਡੈਥ ਹੋ ਗਈ ਅਤੇ ਹੁਣ ਜਿਹੜੀ ਉਹਨਾਂ ਦੀ ਮਾਤਾ ਆ, ਉਹ ਵੀ ਵਿਚਾਰੀ ਬਜ਼ੁਰਗ ਆ, ਉਹਨਾਂ ਦੇ ਵੀ ਪੱਲੇ ਕੁਛ ਨਹੀਂ ਹੈਗਾ ਅਤੇ ਛੋਟੇ ਬੱਚੇ ਛੱਡ ਕੇ ਅਤੇ ਘਰ ਵਾਲੀ ਛੱਡ ਕੇ ਇਸ ਸੰਸਾਰ ਤੋਂ ਚਲੇ ਗਿਆ ਜੀ।
ਕੀ ਨਾਮ ਸੀ ਨੌਜਵਾਨ ਦਾ ਤੇ ਤੁਹਾਡਾ ਕੀ ਲੱਗਦਾ ਸੀ?
ਗਗਨਦੀਪ ਸਿੰਘ ਜੀ, ਮੇਰੇ ਚਾਚਾ ਜੀ ਦਾ ਬੇਟਾ ਸੀਗਾ ਜੀ।
ਕੀ ਮੰਗ ਕੀ ਕਰਦੇ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ। ਇਸ ਬੱਚੇ ਜਿਹੜੇ ਆ, ਇਹਨਾਂ ਨੂੰ ਪਾਲਣ ਪੋਸ਼ਣ ਵਾਸਤੇ ਸਰਕਾਰ ਜੋ ਵੀ ਇਹਦੀਆਂ ਸਰਕਾਰੀ ਸਹੂਲਤਾਂ ਬਣਦੀਆਂ, ਪੰਜਾਬ ਸਰਕਾਰ ਵੱਲੋਂ ਵੀ ਅਤੇ ਸੈਂਟਰ ਗੌਰਮੈਂਟ ਵੱਲੋਂ ਵੀ, ਉਹ ਪਰਿਵਾਰ ਨੂੰ ਦਿੱਤੀਆਂ ਜਾਣ ਤਾਂ ਕਿ ਪਰਿਵਾਰ ਆਪਣਾ ਜਿਹੜਾ ਬੱਚੇ ਉਹ ਪਾਲਣ ਪੋਸ਼ਣ ਕਰ ਸਕਣ, ਕਿਉਂਕਿ ਬਹੁਤ ਛੋਟੇ ਬੱਚੇ ਆ, ਕੋਈ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਨਹੀਂ ਰਹਿ ਗਿਆ, ਪਰਿਵਾਰ ਨੂੰ ਸਾਂਭਣ ਵਾਲਾ ਨਹੀਂ ਰਹਿ ਗਿਆ, ਕਿਉਂਕਿ ਇੱਕ ਉਹਨਾਂ ਦੀ ਮਾਤਾ ਉਹ ਵੀ ਬਜ਼ੁਰਗ ਆ।
ਕਿੰਨੀ ਕੁ ਉਮਰ ਸੀ ਨੌਜਵਾਨ ਦੀ?
ਨੌਜਵਾਨ ਕਰੀਬ 29 ਕੁ ਸਾਲ ਦੀ ਉਮਰ ਸੀਗੀ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਮੈਂ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਦਾ PA Dilbag Singh, market committee chairman Harike.
ਕੀ ਕਹਿਣਾ ਚਾਹੋਗੇ, ਜਵੰਦਾ ਕਲਾਂ ਦਾ ਜਿਹੜਾ ਫੌਜ ਦਾ ਜਵਾਨ ਸੀ ਉਹ ਆਪਣਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਪਹੁੰਚੇ ਹੋ?
ਬੜੀ ਦੁਖਦਾਈ ਜਦੋਂ ਸੁਣ ਕੇ ਕਿ ਨਾਇਕ ਗਗਨਦੀਪ ਸਿੰਘ ਫੌਜ ਦੇ ਵਿੱਚ 67 ਇੰਜੀਨੀਅਰ 'ਚ ਡਿਊਟੀ ਕਰਦੇ ਸੀ ਅਤੇ ਜਦੋਂ ਸੁਣਿਆ ਕਿ ਉਹਨਾਂ ਦੀ ਅਟੈਕ ਨਾਲ ਉੱਥੇ ਮੌਤ ਹੋ ਗਈ ਆ, ਬੜਾ ਦੁੱਖ ਲੱਗਾ, ਕਿਉਂਕਿ ਇਸ ਪਰਿਵਾਰ ਨੂੰ ਪਹਿਲਾਂ ਹੀ ਬੜਾ ਘਾਟਾ ਪਿਆ, ਕਿਉਂਕਿ ਫਾਦਰ ਜੀ ਕੁਝ ਸਮਾਂ ਪਹਿਲਾਂ ਚਲੇ ਗਏ, ਪਿੱਛੇ ਚਾਰ ਭੈਣਾਂ, ਇਕੱਲਾ ਇਕੱਲਾ ਭਰਾ ਵਾ ਆਪਣੇ ਗਗਨਦੀਪ ਸਿੰਘ। ਕਿਉਂਕਿ ਕਈ ਵਾਰ ਜਦੋਂ ਇਸ ਤਰ੍ਹਾਂ ਪਰਿਵਾਰਾਂ ਦੇ ਵਿੱਚ ਪਹਿਲਾਂ ਹੀ ਜੀਅ ਗਏ ਹੁੰਦੇ ਆ ਅਤੇ ਇੱਕੇ ਪਰਿਵਾਰ 'ਤੇ ਡੋਰ ਰੱਖੀ ਹੁੰਦੀ ਆ, ਅਤੇ ਗਗਨਦੀਪ ਦੇ ਸਿਰ 'ਤੇ ਸਾਰਾ ਪਰਿਵਾਰ ਸੀ, ਕਿਉਂਕਿ ਫੌਜ ਵਿੱਚ ਸਰਵਿਸ ਕਰਦੇ ਸੀ। ਬੜੀਆਂ ਆਸਾਂ ਸੀ ਅਜੇ ਭੈਣਾਂ ਨੂੰ, ਕਿਉਂਕਿ ਭੈਣਾਂ ਦਾ ਤਾਂ ਇਹੋ ਹੁੰਦਾ ਵਾ ਕਿ ਸਾਡਾ ਵੀਰ ਕਦੋਂ ਆਊ ਘਰੇ, ਅਤੇ ਇਹ ਨਹੀਂ ਸੀ ਪਤਾ। ਕੁਝ ਸਮਾਂ ਪਹਿਲਾਂ ਜਿੱਦਾਂ ਦਾਦੀ ਜੀ ਅਕਾਲ ਚਲਾਣਾ ਕਰ ਗਏ, ਉਹਨਾਂ ਦਾ ਕਰਕੇ ਆਏ ਸੀ, ਅਤੇ ਇਹਨਾਂ ਨਹੀਂ ਸੀ ਪਤਾ ਕਿ ਹੁਣ ਗਗਨਦੀਪ ਸਿੰਘ ਖੁਸ਼ੀਆਂ ਨਾਲ ਘਰੇ ਆਊਗਾ ਕਿ ਚਾਹੇ ਉਹਨਾਂ ਦੀ ਜਿਹੜੀ ਮੌਤ ਬਣ ਕੇ ਘਰੇ ਆਊਗਾ। ਅਤੇ ਜਦੋਂ ਪਤਾ ਲੱਗਾ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ, ਉਹ ਵੀ ਆ ਰਹੇ ਸੀ, ਉਹ ਆਪਣੇ ਕੁਝ ਸਮਾਂ ਥੋੜ੍ਹਾ ਆਪਣੇ ਲੇਟ ਹੋ ਗਿਆ, ਉਹ ਨਹੀਂ ਆਪਣੇ ਸੰਸਕਾਰ 'ਤੇ ਪਹੁੰਚ ਸਕੇ। ਔਰ ਦਾਸ ਦੀ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਤੁਸੀਂ ਉੱਥੇ ਪਰਿਵਾਰ ਦੇ ਨਾਲ ਦੁੱਖ ਕਰਨਾ। ਬਾਕੀ ਜੋ ਵੀ ਗਗਨਦੀਪ ਸਿੰਘ ਦਾ, ਚਲੋ ਅਸੀਂ ਗਗਨਦੀਪ ਸਿੰਘ ਨੂੰ ਨਹੀਂ ਮੋੜ ਸਕਦੇ, ਪਰਿਵਾਰ ਨੂੰ ਨਹੀਂ ਦੇ ਸਕਦੇ, ਪਰ ਪਰਿਵਾਰ ਨੂੰ ਅਸੀਂ ਜੋ ਵੀ ਸਰਕਾਰ ਦੇ ਵੱਲੋਂ ਰਾਸ਼ੀ ਮਿਲਦੀ ਆ, ਉਹ ਅਸੀਂ ਪੂਰੀ ਸਹਾਇਤਾ ਪਰਿਵਾਰ ਦੀ ਕਰਾਵਾਂਗੇ। ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਗਗਨਦੀਪ ਸਿੰਘ ਲੱਖਾਂ ਕਰੋੜਾਂ ਵਿੱਚ, ਕਿਉਂਕਿ ਪੈਸੇ ਨਾਲ ਕੁਛ ਨਹੀਂ ਹੁੰਦਾ, ਪੈਸਾ ਤਾਂ ਹੱਥਾਂ ਦੀ ਮੈਲ ਆ, ਪੈਸਾ ਤਾਂ ਕਿਤੋਂ ਵੀ ਆ ਸਕਦਾ ਵਾ। ਪਰ ਸਾਨੂੰ ਬੜਾ ਦੁੱਖ ਹੋਇਆ ਕਿ ਜਦੋਂ ਗਗਨਦੀਪ ਸਿੰਘ ਹਾਰਟ ਅਟੈਕ ਨਾਲ ਉੱਥੇ ਸ਼ਹੀਦ ਹੋ ਗਏ ਆ, ਕਿਉਂਕਿ ਪਿੰਡ ਵੀ ਬੜਾ ਆਪਣੇ ਸਾਡੇ ਪੱਟੀ ਹਲਕੇ ਵਿੱਚ, ਕਿਉਂਕਿ ਪਿੰਡ 'ਚ ਵੀ ਉਹਨਾਂ ਦਾ ਬੜਾ ਵਧੀਆ ਸੀ, ਕਿਉਂਕਿ ਜਦੋਂ ਆਉਂਦੇ ਸੀ ਸਾਰਿਆਂ ਨਾਲ ਹੱਸਦੇ ਸੀ, ਖੇਡਦੇ ਸੀ, ਬੜੇ ਨੇਕ ਇਨਸਾਨ ਸਨ, ਕਿਉਂਕਿ ਕਦੀ ਕਿਸੇ ਨਾਲ ਉਹਨਾਂ ਵੈਰ ਵਿਰੋਧ ਨਹੀਂ ਸੀ ਰੱਖਿਆ। ਕਿ ਜੇ ਇਹੋ ਜਿਹੇ ਪਿੰਡ ਵਿੱਚੋਂ ਕੋਈ ਯੋਧੇ ਜਿਸ ਤਰ੍ਹਾਂ ਜਿਹੜੇ ਆਰਮੀ ਸਰਵਿਸ ਕਰਦੇ ਚਲੇ ਜਾਂਦੇ ਆ, ਅਤੇ ਪਿੰਡ ਨੂੰ ਬੜਾ ਵੱਡਾ ਘਾਟਾ ਪੈਂਦਾ ਵਾ। ਸਾਡੇ ਸਰਪੰਚ ਇੱਥੇ ਜਸਕਰਨ ਸਿੰਘ ਹੁਣੀ ਆ, ਉਹਨਾਂ ਨਾਲ ਬੜਾ ਪ੍ਰੇਮ ਸੀ, ਗੁਰਦੇਵ ਸਿੰਘ ਆ ਆਗੂ ਸਾਡਾ, ਉਹਨਾਂ ਨਾਲ ਬੜਾ ਪ੍ਰੇਮ ਸੀ ਪਰਿਵਾਰ ਦੇ ਨਾਲ। ਅਤੇ ਅੱਜ ਜਦੋਂ ਉਹਨਾਂ ਨੇ ਸੁਣਿਆ, ਜਦੋਂ ਸਾਨੂੰ ਉਹਨਾਂ ਨੇ ਦੱਸਿਆ ਕਿ ਗਗਨਦੀਪ ਸਿੰਘ ਇਸ ਤਰ੍ਹਾਂ ਹਾਰਟ ਅਟੈਕ ਨਾਲ ਸ਼ਹੀਦ ਹੋ ਗਏ ਆ, ਅਤੇ ਜਾਣੀ ਕਿ ਪਰਿਵਾਰ ਦੇ ਨਾਲ ਅੱਜ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ। ਜਿੱਥੇ ਵੀ ਸਾਡੀ ਲੋੜ ਪਊਗੀ, ਅਸੀਂ ਸਰਕਾਰ ਦੇ ਤੌਰ 'ਤੇ ਪਰਿਵਾਰ ਦੀ ਪੂਰੀ ਮਦਦ ਕਰਾਂਗੇ। ਜੋ ਵੀ ਵਿੱਤੀ ਰਾਸ਼ੀ ਸਰਦਾਰ ਭਗਵੰਤ ਸਿੰਘ ਮਾਨ, ਸੀਐਮ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਦਿੱਤੀ ਜਾਏਗੀ, ਉਹ ਪਰਿਵਾਰ ਨੂੰ ਦਵਾਵਾਂਗੇ। ਪਰ ਸਾਨੂੰ ਬੜਾ ਦੁੱਖ ਹੋਇਆ ਕਿ ਗਗਨਦੀਪ ਸਿੰਘ ਜਿਹੜੇ ਗਏ ਆ, ਕਿਉਂਕਿ ਇਹ ਅਕਾਲ ਪੁਰਖ ਦਾ ਭਾਣਾ ਵਾ, ਇਹ ਆਪਾਂ ਨੂੰ ਮੰਨਣਾ ਪੈਂਦਾ ਵਾ, ਕਿਉਂਕਿ ਇਹਦੇ ਵਿੱਚ ਕੁਝ ਕਰ ਨਹੀਂ ਸਕਦੇ, ਕਿਉਂਕਿ ਪਰਮਾਤਮਾ ਨੇ ਪਹਿਲਾਂ ਹੀ ਲਿਖਿਆ ਹੁੰਦਾ ਕਿ ਜਦੋਂ ਆਪਾਂ ਆਉਣੇ ਆ, ਮਰਨ ਲਿਖਾਏ ਮੰਡਲ ਮੇ ਆਏ। ਜਦੋਂ ਇਨਸਾਨ ਇੱਥੇ ਆਉਂਦਾ ਵਾ, ਮਰਨਾ ਪਹਿਲਾਂ ਲਿਖਾ ਕੇ ਆਉਂਦਾ ਵਾ। ਅਤੇ ਅਸੀਂ ਇੱਥੇ ਸਾਰੇ ਪਹੁੰਚੇ ਆ, ਸਾਡੇ ਫੌਜ ਦੇ ਜਵਾਨ ਸਾਡੇ ਉੱਥੇ 67 ਇੰਜੀਨੀਅਰ 'ਚੋਂ ਨਾਇਬ ਸੂਬੇਦਾਰ ਸਾਹਿਬ ਪਹੁੰਚੇ ਆ, ਉਹਨਾਂ ਦੇ ਨਾਲ ਉਹਨਾਂ ਦੇ ਨਾਇਕ ਹੌਲਦਾਰ ਸਾਰੇ ਪਹੁੰਚੇ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਥੇ ਆਣ ਕੇ ਉਹਨਾਂ ਦੇ ਆਖਰੀ ਜਿਹੜੇ ਸੰਸਕਾਰ ਦੇ ਟਾਈਮ 'ਤੇ ਉਹਨਾਂ ਨੇ ਹਾਜ਼ਰੀ ਲਵਾਈ ਆ। ਅਤੇ ਅਸੀਂ ਸਰਕਾਰ ਵੱਲੋਂ ਔਰ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਪੂਰਾ ਭਰੋਸਾ ਦਿਵਾਉਂਦੇ ਹਾਂ ਕਿ ਜੋ ਵੀ ਸਰਕਾਰ ਵੱਲੋਂ ਵਿੱਤੀ ਸਹਾਇਤਾ ਦਿੱਤੀ ਜਾਊਗੀ, ਅਸੀਂ ਉਹਨਾਂ ਨੂੰ ਪੂਰੀ ਦਵਾਵਾਂਗੇ। ਅਸੀਂ ਗਗਨਦੀਪ ਸਿੰਘ ਨੂੰ ਨਹੀਂ ਲਿਆ ਸਕਦੇ, ਪਰ ਪੂਰਾ ਪਰਿਵਾਰ ਦੀ ਹੈਲਪ ਕਰਾਂਗੇ।